ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ 30, ਚੰਗੇਜ਼ ਖ਼ਾਂ ਦੀ ਸਾੜ੍ਹਸਤੀ। ਰਾਤ ਦੇ 8 ਵਜੇ ਹੋਣਗੇ। ਸ਼ਰਾਬੀ ਨਾਰਾ ਚਮਾਰੜੀ ਨੂੰ ਗਾਲਾਂ ਦੇ ਰਿਹਾ ਸੀ। ਸ਼ਰਾਬ ਉਸ ਚੋਰੀ ਕਪਾਹ ਚੁਗਣ ਵਾਲੇ ਪਠੀਰ ਮੁੰਡਿਆਂ ਤੋਂ ਪੀਤੀ ਸੀ, ਕਿਉਂਕਿ ਮਾਜਰਾ ਲੁਹਾਰਾ ਵਿੱਚ ਉਹਦੀ ਬਦਮਾਸ਼ੀ ਦੀ ਭੱਲ ਬਣੀ ਹੋਈ ਸੀ। ਜੰਗਲ ਦੇ ਸ਼ੇਰ ਵਾਂਗ ਪਿੰਡ ਵਿੱਚ ਇੱਕ ਠਾਠਦਾਰ ਵੈਲੀ ਵਾਲੀ ਉਸ ਕੋਲ ਗੁਰਜ ਸੀ। ਛੋਟੀਆਂ-ਮੋਟੀਆਂ ਚੋਰੀਆਂ ਕਰਨ ਵਾਲੇ ਲਹਿਰੇ ਮੁੰਡੇ ਉਹਦੀ ਛਿਆਨੀ ਭਰਦੇ ਸਨ। ਇਸ ਤਰ੍ਹਾਂ ਪਠੀਰ ਢਾਣੀ ਨੂੰ ਹੌਸਲੇ ਨਾਲ ਸ਼ਹਿ ਵੀ ਮਿਲਦੀ ਸੀ। ਵਿਗੜ ਰਹੇ ਪੋਸ਼ ਨੂੰ ਪੰਚਾਇਤ ਅਤੇ ਪੁਲਿਸ ਤੋਂ ਹੱਥ ਦੇ ਕੇ ਬਚਾਉਣ ਵਾਲਾ ਇੱਕ ਖੜਪੈਂਚ ਆਗੂ ਪਿੰਡਾਂ ਵਿੱਚ ਆਮ ਮਿਲ ਜਾਵੇਗਾ। ਨਾਰਾ ਪਹਿਲੀ ਉਮਰ ਵਿੱਚ ਥਾਣਾ ਤੇ ਜੇਲ੍ਹ ਹੰਢਾ ਕੇ ਖੜਪੈਂਚ ਬਣ ਚੁੱਕਾ ਸੀ। ਧਰਤੀ ਤੋਂ ਪੈਰ ਚੁੱਕ ਕੇ ਅਥਵਾ ਮੁੱਛ ਨੂੰ ਮਰੋੜਾ ਚਾੜ੍ਹ ਕੇ ਤੁਰਨ ਵਾਲਾ ਮੁੰਡਾ ਜੇ ਸ਼ਰਾਬ ਦਾ ਘੜਾ ਵੀ ਪਾ ਲੈਂਦਾ, ਮਸਾਣਾਂ ਦੇ ਭੂਤ ਵਜੋਂ ਇੱਕ ਅਧਵਾੜ ਨਾਰੇ ਬਦਮਾਸ਼ ਦੇ ਭੇਟਾ ਜ਼ਰੂਰ ਕਰਦਾ। ਇਸ ਤਰ੍ਹਾਂ ਗੁਲਛਾੜ ਰਹੇ ਮੁੰਡੇ ਵੱਲ ਬੇਇੱਜ਼ਤੀ ਤੋਂ ਡਰਦਾ ਪਿੰਡ ਦਾ ਸਰਪੰਚ ਵੀ ਅੱਖ ਫਰਕ ਕੇ ਵੀ ਨਹੀਂ ਝਾਕਦਾ ਸੀ। ਕਿਉਂ ਨਾਰੇ ਦੀ ਬਦਮਾਸ਼ੀ ਪੰਚਾਇਤ ਤੋਂ ਅਗਾਂਹ ਪੁਲਿਸ ਚੌਂਕੀ ਅਤੇ ਥਾਣੇ ਤੱਕ ਲਗਾਰਾਂ ਛੱਡ ਚੁੱਕੀ ਸੀ। ਨਾਰਾ ਪਿਛਲੀ ਪੰਚਾਇਤ ਚੋਣ ਵੇਲੇ ਤੋਂ ਚਮਰਾੜੀ ਨਾਲ ਲੱਗਦਾ ਆ ਰਿਹਾ ਸੀ। ਅੱਗੇ ਸਾਰਾ ਵਿਹੜਾ ਕੰਡਿਓਂ ਵਾੜ ਨਾਰੇ ਦੇ ਪਿੱਛੇ ਭੁਗਤ ਜਾਂਦਾ ਸੀ, ਪਰ ਪਿਛਲੀਆਂ ਵੋਟਾਂ ਸਮੇਂ ਉਹ ਵਿਹੜੇ ਬੰਦੂਕ ਫੜੀ ਆਪਣੇ ਸਾਥੀਆਂ ਨਾਲ ਸ਼ਰਾਬੀ ਹੋਇਆ ਖਲੋਤਾ ਰਿਹਾ, ਪਰ ਉਸਦੀ ਮੰਗਵਾਈ ਟਰਾਲੀ ਵਿੱਚ ਛੌਂ ਖਾਣ ਨੂੰ ਵੀ ਇੱਕ ਵੋਟ ਨਾ ਬੈਠੀ। ਉਮੀਦਵਾਰ ਸਰਪੰਚ ਤੋਂ ਉਹ 500 ਰੁਪਇਆ ਲੈ ਚੁੱਕਾ ਸੀ ਕਿ ਸਾਰਾ ਵਿਹੜਾ ਤੇਰੇ ਮਗਰ ਭੁਗਤਾਵਾਂਗਾ। ਚਮਾਰਾਂ ਨਾਰੇ ਦਾ ਤਹਿਤ ਚੁੱਕ ਦਿੱਤਾ। ਉਹ ਦੋ ਵਾਰ ਵਿਹੜੇ ਨੂੰ ਵੇਚ ਚੁੱਕਾ ਸੀ। ਉਹਦੀ ਬਦਮਾਸ਼ੀ ਦੀਆਂ ਧੇਰਾਂ ਖੁਰ ਚੱਲੀਆਂ ਸਨ। ਪਹਿਲੋਂ ਉਹ ਇੱਕ ਫੌਜਦਾਰੀ ਕੇਸ ਵਿੱਚ ਭੱਜਾ ਫਿਰਦਾ ਵਿਹੜੇ ਆਮ ਲੁਕਿਆ ਕਰਦਾ ਸੀ। ਉਹਦਾ ਨਜਾਇਜ਼ ਹਥਿਆਰ ਵੀ ਵਿਹੜੇ ਵਾਲੇ ਸਾਂਭ ਲੈਂਦੇ ਸਨ। ਵਿਹੜਾ ਪਿੰਡੋਂ ਬਾਹਰਵਾਰ ਹੋਣ ਕਾਰਨ ਵਾਰੰਟਡ ਆਦਮੀ ਲਈ ਹਨੇਰੇ ਸਵੇਰੇ ਉਸ ਵਿੱਚ ਵੜਨਾ ਨਿਕਲਣਾ ਸੁਖਾਲਾ ਸੀ। ਨਾਰਾ ਮੱਘਰ ਚਮਾਰ ਉੱਤੇ ਬਹੁਤ ਔਖਾ ਸੀ। ਉਸੇ ਤਾਰੇ ਕਮਿਊਨਿਸਟ ਨਾਲ ਮਿਲ ਕੇ ਸਾਰਾ ਕੰਮ ਵਿਗਾੜਿਆ ਸੀ। ਮੱਘਰ ਤਾਰੇ ਦਾ ਜੋੜੀਦਾਰ ਸੀ। ਉਸ ਖੇਤ ਕੰਮ ਕਰਵਾਉਂਦਿਆਂ ਮੱਘਰ ਨੂੰ ਜਗੀਰਦਾਰ ਤੇ ਮੁਜ਼ਾਰੇ, ਸਰਮਾਏਦਾਰ ਤੇ ਮਜ਼ਦੂਰ ਦੇ ਆਪਸੀ ਵਿਰੋਧ, ਵਿਕਾਸੀ ਰਿਸ਼ਤਿਆਂ ਅਤੇ ਲੁੱਟ ਵਾਲੀਆਂ ਚਾਲਾਂ ਤੋਂ ਜਾਣੂ ਕਰਵਾ ਦਿੱਤਾ। ਜਿਵੇਂ ਉਸ ਮਿਹਰ ਸਿੰਘ ਅਤੇ ਪੀਤੂ ਕੋਲੋਂ ਮੋਟੀ-ਮੋਟੀ ਸੂਝ ਲਈ ਸੀ ਤੇ ਮੁੜ ਲੈਨਿਨ ਦੀਆਂ ਕਿਤਾਬਾਂ ਪੜ੍ਹੀਆਂ ਸਨ। ਨਾਰਾ ਕਿਸੇ ਤਰ੍ਹਾਂ ਦਬਕਾੜੇ ਮਾਰ ਕੇ ਚਮਰਾੜੀ ਉੱਤੇ ਆਪਣਾ ਮੁੜ ਦਾਬਾ ਪਾਇਆ ਚਾਹੁੰਦਾ ਸੀ, ਪਰ ਦੂਜੇ ਪਾਸੇ ਤਾਰੇ ਦੀ ਸਹਾਇਤਾ ਨਾਲ ਮੱਘਰ ਖੇਤ ਮਜ਼ਦੂਰ ਸਭਾ ਬਣਾ ਕੇ ਸਾਰੇ ਵਿਹੜੇ ਨੂੰ ਇੱਕ ਮੁੱਠ ਕਰੀ ਬੈਠਾ ਸੀ। ਨਾਰਾ ਸਮਝਦਾ ਸੀ ਮੱਘਰ ਦੇ ਪੋਲੀਆਂ-ਪੋਲੀਆਂ ਝਾੜੇ ਬਿਨਾਂ ਵਿਹੜੇ ਨੇ ਸਤਿ ਸ਼੍ਰੀ ਅਕਾਲ ਬੁਲਾਉਣ ਨਹੀਂ ਲੱਗਣਾ। ਉਸ ਲਲਕਾਰਾ ਮਾਰਦਿਆਂ ਮੱਘਰ ਨੂੰ ਮਾਂ ਦੀ ਗਾਲ ਕੱਢ ਮਾਰੀ। ਵਿਹੜੇ ਦੇ ਸ਼ਰੀਫ ਆਦਮੀਆਂ ਚੁੱਪ ਵੱਟੀ ਰੱਖੀ, ਆਪੇ ਮੂੰਹ ਗੰਦਾ ਕਰਕੇ ਚਲਿਆ ਜਾਵੇਗਾ। ਪਹਿਲਾਂ ਵੀ ਹਫ਼ਤਾ 10 ਦਿਨ ਪਿੱਛੋਂ ਨਾਰਾ ਸ਼ਰਾਬ ਦੀ ਲੋਰ ਵਿੱਚ ਗਾਲਾਂ ਦਿੰਦਾ ਗੇੜਾ ਕੱਢ ਕੇ ਮੁੜ ਜਾਂਦਾ ਸੀ, ਪਰ ਅੱਜ ਉਹ ਆਪਣੇ ਨਾਲ ਟੋਕੀਆਂ ਵਾਲੇ ਪਠੀਰ ਮੁੰਡੇ ਵੀ ਲੈ ਆਇਆ ਸੀ। ਉਹਦੇ ਆਪਣੇ ਹੱਥ ਪਿੰਡ ਦੀ ਗੁਰਜ ਅਤੇ ਪਿੱਤਲ ਦੀਆਂ ਪੱਤੀਆਂ ਵਾਲਾ ਖੁੰਡਾ ਫੜਿਆ ਹੋਇਆ ਸੀ। ਇੱਕ ਛੋਕਰੇ ਨੇ ਮੱਘਰ ਨੂੰ ਜਾ ਦੱਸਿਆ ਕਿ ਨਾਰਾ ਤੈਨੂੰ ਗਾਲਾਂ ਦੇਈ ਜਾ ਰਿਹਾ ਹੈ। ਮੱਘਰ ਆਪਣੀ ਰਿਸ਼ਤੇਦਾਰੀ ਵਿੱਚੋਂ ਵਿਆਹ ਜਾ ਕੇ ਆਇਆ ਸੀ। ਅਗਾਂਹ ਉਹ ਵੀ ਤਾਰੇ ਨਾਲ ਘਰ ਬੈਠਾ ਪੀ ਰਿਹਾ ਸੀ। ਗਾਲਾਂ ਸੁਣ ਕੇ ਮੱਘਰ ਨੇ ਤਾਰੇ ਦੀਆਂ ਅੱਖਾਂ ਵਿੱਚ ਆਇਆ ਨਸ਼ਾ ਭਬੂਕੇ ਵਾਂਗ ਚੜ੍ਹ ਗਿਆ। ਮੱਘਰਾ, ਗਿੱਦੜ ਤਾਂ ਬੌਰੀਆਂ ਦੀ ਮੁੰਨੀ ਨਾਲ ਆ ਖਹਿਣ ਲੱਗਾ। ਤਾਰੇ ਨੇ ਮੱਘਰ ਦੇ ਗੁਸੈਲੇ ਬਾਰੂਦ ਵਿੱਚ ਚੁਆਂਤੀ ਵਗਾ ਮਾਰੀ। ਇਸ ਜੱਟ ਨੇ ਜੁੱਤੀਆਂ ਖਾਧੇ ਬਿਨਾਂ ਗਲੋਂ ਨਹੀਂ ਲਹਿਣਾ। ਉਸ ਸੰਮ ਵਾਲੀ ਤੇਲ ਚਾੜ੍ਹੀ ਡਾਂਗ ਚੁੱਕ ਲਈ। ਕਾਹਲੀ ਨਾ ਕਰੀਂ, ਜ਼ਰਾ ਵਿਉਂਤ ਨਾਲ ਹੱਥ ਪਾਵਾਂਗੇ। ਖਾਲੀ ਹੱਥ ਤਾਰਾ ਮੱਘਰ ਦੇ ਨਾਲ ਤੁਰ ਪਿਆ। ਕਾਲੇ ਚਾਦਰੇ ਨਾਲ ਮੱਘਰ ਦੇ ਲਾਲ ਦੁਖੱਲੀ ਚੇਕ ਰਹੀ ਸੀ। ਉਹਨਾਂ ਦੇ ਕਦਮਾਂ ਵਿੱਚ ਤੇਜ਼ੀ ਤੇ ਕਾਹਲੀ ਆਉਂਦੀ ਗਈ। ਕਿਹਨੂੰ ਗਾਲਾਂ ਦਿੰਦਾ ਏ ਉਹ ਜੱਟਾ? ਮੱਘਰ ਨੇ ਆਉਂਦਿਆਂ ਹੀ ਰੜਕ ਨਾਲ ਪੁੱਛਿਆ। ਤਾਰੇ ਨੂੰ ਨਾਲ ਵੇਖ ਕੇ ਨਾਰਾ ਅੰਦਰੋਂ ਧਧਕ ਪਿਆ, ਪਰ ਬੜਕ ਮਾਰ ਕੇ ਮੋਕ ਮਾਰਨ ਨਾਲ ਹੁਣ ਬਦਮਾਸ਼ੀ ਦੀ ਗਰਜ ਗੁਆਚਦੀ ਸੀ। ਉਸ ਕਰਾਰੇ ਬੋਲ ਨਾਲ ਆਖਿਆ, ਗਾਲਾਂ ਤੈਨੂੰ ਦਿੰਨਾ ਏ ਕੁੱਤੀ ਦਿਆ ਪੁੱਤਾ, ਤੈਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਾ। ਨਾਲ ਹੀ ਉਸ ਪਾਛੂ ਮੁੰਡਿਆਂ ਨੂੰ ਸੈਨਤ ਮਾਰ ਦਿੱਤੀ। ਮੱਘਰ ਨੇ ਨਾਰੇ ਦੀ ਸੈਨਤ ਸਮਝ ਲਈ।
ਉਸ ਆ ਵੇਖਿਆ ਨਾ ਤਾਂ ਪੈਂਦੀ ਸੱਟ ਟੋਕੀ ਚੱਕੀ ਆਉਂਦੇ ਮੁੰਡੇ ਦੇ ਮੋਰਾਂ ਵਿੱਚ ਸੰਮ ਵਾਲੀ ਧਰ ਦਿੱਤੀ। ਮੁੰਡਾ ਮਾਰਤਾ ਬਈ, ਆਖਦਾ ਟੋਕੀ ਸਮੇਤ ਮੂਧੇ ਮੂੰਹ ਡਿੱਗ ਪਿਆ। ਦੂਜਾ ਮੁੰਡਾ ਤਾਰੇ ਦੇ ਨੇੜੇ ਗੁਆਂਢ ਵਿੱਚੋਂ ਸੀ। ਉਹ ਪਹਿਲੀ ਵਾਰ ਹੀ ਲੜਾਈ ਵਿੱਚ ਹੱਥ ਸਿੱਧੇ ਕਰਨ ਆਇਆ ਸੀ। ਉਸ ਨੂੰ ਤਾਰੇ ਦੀ ਝੇਪ ਮਾਰ ਗਈ ਸੀ। ਨਾਲ ਦਾ ਡਿੱਗਿਆ ਵੇਖ ਕੇ ਉਸ ਚਿੱਤੜਾਂ ਨੂੰ ਅੱਡੀਆਂ ਲਾ ਲਈਆਂ। ਮੱਘਰ ਨੇ ਡਿੱਗੇ ਮੁੰਡੇ ਦੇ ਹੋਰ ਮਾਰਨੀ ਠੀਕ ਨਹੀਂ ਸਮਝੀ। ਉਸ ਨੂੰ ਮੁੰਡੇ ਉੱਤੇ ਗੁੱਸਾ ਨਹੀਂ ਸੀ। ਤਾਰੇ ਨੇ ਨਾਰੇ ਦੀ ਖੱਬੀ ਬਾਂਹ ਫੜਦਿਆਂ ਆਖਿਆ, ਮਾੜੀ ਧਾੜ ਚਮਿਆਰਾਂ ਤੇ, ਕਿਸੇ ਜੱਟ ਨਾਲ ਮੱਥਾ ਲਾ ਕੇ ਵੇਖ। ਨਾਰੇ ਨੇ ਹਿਜੋਕਾ ਮਾਰ ਕੇ ਬਾਂਹ ਛੁਡਾ ਲਈ ਅਤੇ ਪਿਛਾਂਹ ਹਟ ਕੇ ਉਸ ਮੱਘਰ ਦੇ ਖੁੰਡਾ ਧਰ ਦਿੱਤਾ। ਉਹ ਤਾਰੇ ਦੇ ਪਹਿਲੋਂ ਮਾਰ ਕੇ ਨਵੀਂ ਦੁਸ਼ਮਣੀ ਨਹੀਂ ਖੜ੍ਹੀ ਕਰਨਾ ਚਾਹੁੰਦਾ ਸੀ। ਉਸ ਪੁਲਿਸ ਦੀ ਮਾਰ ਤੇ ਜੇਲ੍ਹਾਂ ਵੇਖ ਲਈਆਂ ਸਨ। ਹੁਣ ਉਹ ਤਾਂ ਬਦਮਾਸ਼ੀ ਦੇ ਗੁਰਜ ਆਸਰੇ ਪਿੰਡ ਵਿੱਚ ਦਾਰੂ ਪਾਣੀ ਤੋਰੀ ਰੱਖਣ ਲਈ ਬੜ੍ਹਕਾਂ ਤੇ ਲਲਕਾਰੇ ਮਾਰ ਰਿਹਾ ਸੀ, ਪਰ ਅਗਾਂਹ ਮੱਥਾ ਇਨਕਲਾਬੀ ਵਿਚਾਰਧਾਰਾ ਵਾਲਿਆਂ ਨਾਲ ਪਾ ਲਿਆ ਸੀ। ਉਹ ਬੇਰੀ ਦੇ ਝਾਫਿਆਂ ਤੋਂ ਆਪਣਾ ਕਲੀਆਂ ਵਾਲਾ ਲਾਹੌਰੀ ਕੁੜਤਾ ਤੇ ਲਹਿਰੀ ਚਾਦਰਾ ਬਚਾਇਆ ਚਾਹੁੰਦਾ ਸੀ। ਤਾਰੇ ਦਾ ਕੱਦ ਭਾਵੇਂ ਛੋਟਾ ਸੀ, ਪਰ ਸਰੀਰ ਗਠੀਲਾ ਸੀ। ਉਸ ਨਾਰੇ ਦੇ ਹੇਠਾਂ ਵੜ ਕੇ ਉਸ ਨੂੰ ਲੱਕੋਂ ਜਾ ਚੁੱਕਿਆ। ਮੱਘਰ ਨੇ ਸੰਮ ਵਾਲੀ ਡਾਂਗ ਪੱਬਾਂ ਭਾਰ ਹੋ ਕੇ ਉਲਾਰ ਦਿੱਤੀ। ਇੱਕ ਸੱਟ ਨਾਰੇ ਦੇ ਸਿਰ ਜਾ ਵੱਜੀ ਤੇ ਨਾਲ ਹੀ ਬਿੱਲੀ ਦੀ ਪੂੰਛ ਵਰਗੀ ਲਹੂ ਦੀ ਧਾਰ ਉੱਠ ਪਈ। ਨਾਰਾ ਲੱਕੋਂ ਚੁੱਕਿਆ ਹੀ ਲਟਕ ਗਿਆ। ਉਸ ਦਾ ਪਿੱਤਲ ਦੀਆਂ ਪੱਟੀਆਂ ਵਾਲਾ ਖੁੰਡਾ ਖਾਸ ਵਾਰ ਨਹੀਂ ਕਰ ਸਕਿਆ ਸੀ। ਉਹਦੀ ਇੱਕ ਬਾਂਹ ਤਾਰੇ ਦੇ ਜੱਫੇ ਵਿੱਚ ਆ ਗਈ ਸੀ। ਤਾਰੇ ਨੇ ਵੱਡੇ ਬਦਮਾਸ਼ ਨੂੰ ਭੁੰਜੇ ਵਗਾਹ ਮਾਰਿਆ। ਡਿੱਗਦਿਆਂ ਉਸ ਦਾ ਮੂੰਹ ਮਿੱਟੀ ਵਿੱਚ ਧੁੱਸ ਗਿਆ। ਮੱਘਰ ਤੇ ਤਾਰੇ ਨੂੰ ਨਾਰੇ ਨਾਲ ਉਲਝਿਆ ਵੇਖ ਡਿੱਗਾ ਮੁੰਡਾ ਵੀ ਅੱਖ ਬਚਾ ਕੇ ਨੱਠ ਗਿਆ। ਇਸ ਘਟਨਾ ਨਾਲ ਮੱਘਰ ਦਾ ਹੀ ਨਹੀਂ, ਇੱਕ ਤਰ੍ਹਾਂ ਸਾਰੇ ਵਿਹੜੇ ਦਾ ਹੱਥ ਉੱਤੇ ਹੋ ਗਿਆ। ਤਮਾਸ਼ਾ ਵੇਖਣ ਵਾਲੇ ਕਹਿ ਰਹੇ ਸਨ, ਚੰਗਾ ਹੋਇਆ, ਇਹਨੇ ਵੀ ਕਈ ਐਤਵਾਰ ਲੰਘਾਏ ਸਨ। ਮੱਘਰ ਨੇ ਜਾਣ ਕੇ ਅੱਖਾਂ ਮੀਟੀ ਪਏ ਨਾਰੇ ਨੂੰ ਉਲਟਾ ਕੇ ਸਿੱਧਾ ਕਰ ਲਿਆ। ਗਾਲਾਂ ਦਿੰਦਾ ਸੀ, ਇਹਦੇ ਸਾਲੇ ਦੇ ਮੂੰਹ 'ਚ ਮੂਤਣਾ ਏ, ਹਟ ਪਰਾਂ। ਤਾਰੇ ਨੇ ਧੱਕਾ ਮਾਰ ਕੇ ਮੱਘਰ ਨੂੰ ਨਾਰੇ ਉੱਤੋਂ ਲਾਹਿਆ। ਇਹ ਤਾਂ ਗੰਦਾ ਸੀ, ਤੂੰ ਕੁੱਤਾ ਕਿਉਂ ਬਣਨਾ ਏ? ਮੱਘਰ ਨੇ ਜਾਂਦਿਆਂ ਨਾਰੇ ਦੇ ਮੂੰਹ ਉੱਤੇ ਲੱਤ ਮਾਰੀ ਅਤੇ ਉਹਦਾ ਪਿੱਤਲ ਦੀਆਂ ਪੱਤੀਆਂ ਵਾਲਾ ਖੁੰਡਾ ਚੁੱਕਦਾ ਬੋਲਿਆ, ਪਿਆ ਰਹਿ ਸਾਲਿਆ ਮੇਰਿਆ ਹੁਣ ਧੁੰਦਲ 'ਚ। ਤਾਰੇ ਨੇ ਉਸ ਨੂੰ ਬਾਹੋਂ ਫੜ ਕੇ ਖਿੱਚ ਲਿਆ। ਤਾਰਿਆ ਠਹਿਰ ਹੁਣ, ਮੈਂ ਬੋਤਲ ਚੁੱਕ ਲਿਆਵਾਂ। ਮੱਘਰ ਘਰਾਂ ਨੂੰ ਰਵਾਂ ਰਵੀਂ ਤੁਰ ਪਿਆ। ਨਾਰੇ ਨੇ ਅੱਖ ਪੱਟ ਕੇ ਵੇਖਿਆ, ਉਸ ਨੂੰ ਹਾਲੇ ਵੀ ਚੱਕਰ ਆ ਰਹੇ ਸਨ। ਉਹ ਬਾਹਾਂ ਨੂੰ ਲੱਤਾਂ ਬਣਾ ਕੇ ਉੱਠ ਖਲੋਤਾ ਤੇ ਥਿੜਕਦੇ ਪੈਰਾਂ ਨਾਲ ਘਰ ਨੂੰ ਤੁਰ ਪਿਆ। ਉਸ ਨੂੰ ਤਾਰੇ ਉੱਤੇ ਲੋਹੜੇ ਦਾ ਗੁੱਸਾ ਸੀ। ਮੱਘਰ ਦੀ ਕੀ ਜਾ ਸੀ, ਉਹਦੇ ਸੱਟ ਮਾਰ ਜਾਂਦਾ। ਉਸ ਦੰਦ ਕਚੀਚੀਆਂ ਤਾਰੇ ਨੂੰ ਮਨ ਵਿੱਚ ਗਾਲ ਦਿੱਤੀ, ਜਣਿਆ ਮੈਂ ਨਾਰਾ 10 ਨੰਬਰੀਆਂ, ਤੂੰ ਨਹੀਂ ਮਾਂ ਨੂੰ ਜੰਮਿਆ ਹੁਣ। ਤਾਰੇ ਦੀ ਗੋਡੀ ਲਵਾ ਕੇ ਹੀ ਉਹ ਮੁੜ ਪਹਿਲੀ ਭੱਲ ਵਿੱਚ ਆ ਸਕਦਾ ਸੀ। ਭੱਜਲ ਤੇ ਪਰਾਲ ਹੋ ਕੇ ਉਹ ਲੋਕਾਂ ਵਿੱਚ ਕਿਹੜੇ ਮੂੰਹ ਫਿਰਦਾ। ਉਸ ਡਾਕਟਰ ਨੂੰ ਪੈਸੇ ਝੋਕ ਕੇ 326 ਦਾ ਪਰਚਾ ਕਟਵਾ ਲਿਆ। ਪੁਲਿਸ ਕੋਲ ਉਹ ਇਹ ਵੀ ਮੁਖਬਰੀ ਕਰ ਦਿੱਤੀ ਕਿ ਤਾਰੇ ਕੋਲ ਨਜਾਇਜ਼ ਹਥਿਆਰ ਹੈ ਤੇ ਨਕਸਲਵਾੜੀਏ ਇਸ ਦੇ ਕੋਲ ਆ ਕੇ ਮੀਟਿੰਗ ਕਰਦੇ ਆ। ਮੱਘਰ ਤੇ ਤਾਰਾ ਪੇਸ਼ ਨਾ ਹੋਏ। ਦੋਹਾਂ ਦੇ ਫੌਜਦਾਰੀ ਕੇਸ ਵਿੱਚ ਵਾਰੰਟ ਨਿਕਲ ਗਏ। ਮੱਘਰ ਪੰਜਾਬ ਛੱਡ ਕੇ ਹਿਸਾਰ ਜੁੱਤੀਆਂ ਸਿਉਣ ਜਾ ਲੱਗਾ। ਲੋਕ ਉਸ ਦਾ ਵਿਹੜੇ ਹੈ ਕੋਈ ਨਹੀਂ ਸੀ ਜਿਸ ਨੂੰ ਪੁਲਿਸ ਖਦੇੜਦੀ। ਫੌਜਦਾਰੀ ਮੁਕੱਦਮੇ ਦਾ ਸਾਰਾ ਭਾਰ ਤਾਰੇ ਉੱਤੇ ਪੈਂਦਾ ਗਿਆ। ਪੁਲਿਸ ਤਾਰੇ ਨੂੰ ਫੌਜਦਾਰੀ ਕੇਸ ਨਾਲੋਂ ਨਕਸਲੀਆਂ ਦੇ ਸੰਬੰਧ ਵਿੱਚ ਵਧੇਰੇ ਭਾਲ ਰਹੀ ਸੀ। ਉਹ ਪੁਲਿਸ ਦੀ ਮਾਰ ਤੇ ਬੇਇੱਜ਼ਤੀ ਤੋਂ ਬਹੁਤਾ ਡਰਦਾ ਸੀ। ਉਸ ਪੀਤੂ ਕੋਲੋਂ ਸਲਾਹ ਪੁੱਛੀ, ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ? ਮਾਰਕਸੀ ਵਿਚਾਰਧਾਰਾ ਵਾਲਾ ਕਿਉਂ ਪੁੱਛੇ ਮੈਨੂੰ ਕੀ ਕਰਨਾ ਚਾਹੀਦਾ ਹੈ? ਪੀਤੂ ਨੇ ਉਸ ਨੂੰ ਟਕੇ ਵਰਗਾ ਜਵਾਬ ਮੋੜਿਆ, ਅਸੀਂ ਤਾਂ ਲੋਕਾਂ ਦੇ ਇਨਕਲਾਬ ਲਈ ਜੀਣਾ ਤੇ ਇਨਕਲਾਬ ਲਈ ਹੀ ਮਰਨਾ ਹੈ। ਸਿਰ ਦੁਖਦੇ ਜਾਂ ਢਿੱਡ ਦੁਖਦੇ ਵਾਲਾ ਜੇ ਅਮਲੀ ਨੂੰ ਦਵਾ ਪੁੱਛੇ, ਉਹ ਤਾਂ ਆਖੇਗਾ ਪੂਰਾ ਅਫੀਮ ਖਾ ਲੈ, ਹੁਣੇ ਘੋੜੇ ਸਵਾਰ ਹੋ ਜਾਏਗਾ। ਇੰਨੀ ਕਹਿ ਕੇ ਪੀਤੂ ਹੱਸ ਪਿਆ। ਯਾਰ ਜੀ ਮੇਰਾ ਵੀ ਕਰਦਾ ਏ ਇਨਕਲਾਬ ਲਈ ਕੰਮ ਕਰਾਂ, ਪਰ ਅਲੂਣੀ ਸਿੱਲ ਦੋ ਚਿੱਤੀਆਂ ਕਦੇ ਝਨਾ ਨਹੀਂ ਤਰੀ। ਪੀਤੂ ਨੇ ਤਾਰੇ ਦੀ ਗੱਲ ਵਿਚਕਾਰੋਂ ਫੜਦਿਆਂ ਆਖਿਆ, ਪੇਸ਼ ਹੋ ਕੇ ਫੌਜਦਾਰੀ ਕੇਸ ਲੜ ਲੈ, ਜੇ ਸਾਲ 6 ਮਹੀਨੇ ਦੀ ਸਜ਼ਾ ਹੋ ਵੀ ਗਈ ਤੇਰੀ ਬਾਂਹ ਨਹੀਂ ਟੁੱਟਦੀ, ਪਰ ਵੱਢ ਖਾਣਾ ਥਾਣੇਦਾਰ ਤਾਂ ਹਥਿਆਰ ਭਾਲਦਾ ਏ, ਵਾਧੂ ਕੁਟਾਪਾ ਕੌਣ ਝੱਲੂ, ਪੇਸ਼ ਤਾਂ ਨਹੀਂ ਹੋਣਾ, ਜਾਂ ਕੋਈ ਜੁੰਮਾ ਲਵੇ, ਨਹੀਂ ਤੁਹਾਡੇ ਨਾਲ ਅੰਡਰਗਰਾਊਂਡ ਹੀ ਚੰਗਾ। ਤਾਰੇ ਦਾ ਮਨ ਥਾਲੀ ਦੇ ਪਾਣੀ ਵਾਂਗ ਡੋਲਦਾ ਸੀ। ਸਿਰ ਦਿੱਤਿਆਂ ਬਾਜ ਨਹੀਂ ਮਿਲਦੇ ਮਾਹੀ ਮਿੱਤਰਾਂ ਨੂੰ। ਸਾਡੀ ਗਲੀ ਤਾਂ ਭਰਾਵਾ ਸਿਰ ਤਲੀ ਤੇ ਧਰ ਕੇ ਨਿਕਲਣਾ ਪੈਂਦਾ ਏ, ਸੋਚ ਲੈ। ਪੀਤੂ ਨੇ ਇੱਕ ਤਰ੍ਹਾਂ ਖੰਜਰ ਉਹਦੀ ਸ਼ਾਹ ਰਗ ਉੱਤੇ ਰੱਖ ਦਿੱਤਾ।
ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ। ਚੱਲ ਹੁਣ ਅੰਨ ਖਾ ਖਾ ਕੀ ਗਲਣਾ ਏ। ਉਹ ਵੀ ਤਾਂ ਮਾਵਾਂ ਦੇ ਹੀ ਪੁੱਤ ਐ ਜਿਹੜੇ ਇਨਕਲਾਬ ਦੇ ਰਾਹ ਸ਼ਹੀਦ ਹੋ ਰਹੇ ਐ। ਤਾਰੇ ਨੇ ਅਖੀਰ ਧਰਤੀ ਪੈਰ ਲਾ ਲਈ। ਉਸ ਝੱਟ ਆਪਣੀ ਪਤਨੀ ਸੁਰਜੀਤ ਦੇ ਮੂੰਹ ਵੱਲ ਵੇਖਿਆ। ਉਹਦਾ ਮਨ ਮੁੜ ਧੜਕਿਆ। ਦੋਹਾਂ ਬੱਚਿਆਂ ਨੂੰ ਗਲ ਲਾ ਕੇ ਕੁੱਟਿਆ। DT 14 tractor ਨੂੰ ਵਿਹੜੇ ਵਿੱਚ ਖਲੋਤਾ ਤੱਕਿਆ। ਬੋਤਾ, ਟਰਾਲੀ, ਦੋ ਮੱਝਾਂ ਤੇ ਇੱਕ ਗਾਂ ਹਵੇਲੀ ਦਾ ਸ਼ਿੰਗਾਰ ਬਣੀਆਂ ਹੋਈਆਂ ਸਨ। ਤੈਨੂੰ ਇਨਕਲਾਬ ਦੀ ਕੀ ਲੋੜ ਹੈ? ਪੀਤੂ ਨੇ ਉਸ ਨੂੰ ਠਕੋਰਨਾ ਚਾਹਿਆ। ਤੇਰੇ ਵਾਲੀ ਮਾਲੀ ਹਾਲਤ ਵਿੱਚ ਆਉਣ ਲਈ ਇਨਕਲਾਬ ਤੋਂ ਪਿੱਛੋਂ ਵੀ ਹਰ ਸਧਾਰਨ ਆਦਮੀ ਨੂੰ ਪੂਰਾ ਇੱਕ ਦਹਾਕਾ ਵਰ੍ਹੇ ਲੱਗ ਜਾਣਗੇ। ਇਸ਼ਕ ਵੀ ਇਸੇ ਵਿੱਚ ਹੈ, ਭਰਿਆ ਮੇਲਾ ਛੱਡ ਕੇ ਆਪਾ ਵਾਰਿਆ ਜਾਵੇ। ਤਾਰੇ ਨੇ ਪੂਰੀਆਂ ਬਾਹਾਂ ਖੋਲ੍ਹ ਦਿੱਤੀਆਂ। ਆ ਜਾ ਫਿਰ, ਅਸੀਂ ਤਾਂ ਹੋਕਾ ਦਿੰਦੇ ਫਿਰਦੇ ਹਾਂ। ਆਓ ਕਿਸੇ ਫਕੀਰ ਹੁਣ ਹੋਵਣਾ ਜੀ। ਪੀਤੂ ਨੇ ਤਾਰੇ ਨੂੰ ਗੁਲਵੰਤ ਤੇ ਹਨੀਫ ਦੇ ਗਰੁੱਪ ਨਾਲ ਜੋੜ ਦਿੱਤਾ। ਗੁਲਵੰਤ ਤੇ ਹਨੀਫ ਤਾਰੇ ਦੇ ਗੁਆਂਢੀਆਂ ਵਰਗੇ ਸਨ। ਤਾਰੇ ਦਾ ਪਿੰਡ ਮਾਜਰਾ ਲੋਹਾਰਾ ਜ਼ਿਲ੍ਹੇ ਦੇ ਬਾਰਡਰ ਉੱਤੇ ਸੀ। ਪਿੰਡ ਦੇ ਲਾਗੋਂ ਬਾਰਾਮਾਸੀ ਨਹਿਰ ਲੰਘਦੀ ਸੀ। ਥਾਣਾ ਪਿੰਡੋਂ ਦੂਰ ਸੀ। ਜ਼ਿਲ੍ਹੇ ਦੇ ਇੱਕ ਕਾਨੀ ਗੁੱਠ ਵਿੱਚ ਆਏ ਦਿਨ ਖੋਹਾਂ ਹੁੰਦੀਆਂ ਹੀ ਰਹਿੰਦੀਆਂ ਸਨ। ਖੋਹਾਂ ਦਾ ਕਾਰਨ ਨਾਲ ਦੇ ਜ਼ਿਲ੍ਹਿਆਂ ਦੇ ਬਦਮਾਸ਼ਾਂ ਨੂੰ ਸਮਝਿਆ ਜਾਂਦਾ। ਨਹਿਰ ਦੇ ਪੁਲ ਉੱਤੇ ਵਧੇਰੇ ਗਿਣਤੀ ਵਿੱਚ ਹੁੰਦੀਆਂ ਵਾਰਦਾਤਾਂ ਕਾਰਨ ਮਾਜਰਾ ਲੋਹਾਰਾ ਵਿੱਚ ਪੁਲਿਸ ਨੂੰ ਆਪਣੀ ਨਵੀਂ ਚੌਂਕੀ ਕਾਇਮ ਕਰਨੀ ਪੈ ਗਈ। ਪੁਲਿਸ ਦੇ ਆਲੇ ਦੁਆਲੇ ਨਾਲ ਰਾਊਂਡ ਮਾਰਿਆਂ ਖੋਹਾਂ ਘਟ ਗਈਆਂ, ਪਰ ਨਵੀਂ ਤਰ੍ਹਾਂ ਦੀ ਨਕਸਲੀ ਵਾਰਦਾਤਾਂ ਨੇ ਸਿਰ ਚੁੱਕ ਲਿਆ। ਮੋਟੇ ਜ਼ਿਮੀਂਦਾਰਾਂ ਦੇ ਘਰਾਂ ਨੂੰ ਲਾਲ ਇਸ਼ਤਿਹਾਰਾਂ ਨੇ ਵਕਤ ਪਾ ਛੱਡਿਆ ਸੀ। ਫੌਜਦਾਰੀ ਕੇਸ ਵਿੱਚ ਵਾਰੰਟਡ ਤਾਰਾ ਜਦ ਪੇਸ਼ ਨਾ ਹੋਇਆ ਤਦ ਨਕਸਲੀ ਲਿਸਟਾਂ ਵਿੱਚ ਸ਼ੁਮਾਰ ਹੋਣ ਲੱਗ ਪਿਆ। DSP ਚੌਂਕੀ ਇੰਚਾਰਜ ਥਾਣੇਦਾਰ ਉੱਤੇ ਜ਼ੋਰ ਪਾ ਰਹੇ ਸਨ ਕਿ ਤਾਰੇ ਨੂੰ ਪੇਸ਼ ਕਰਵਾਓ ਜਾਂ ਗ੍ਰਿਫਤਾਰ ਕਰੋ, ਨਹੀਂ ਤਾਂ ਕੁਰਕੀ ਦੇ ਵਾਰੰਟ ਲੈ ਕੇ ਮਾਲ ਡੰਗਰ ਹਿੱਕ ਲਿਆਵੋ। ਇੰਚਾਰਜ ਆਪਣੇ ਸਿਪਾਹੀਆਂ ਉੱਤੇ ਔਖਾ ਹੋ ਰਿਹਾ ਸੀ ਕਿ ਤੁਸੀਂ ਪਿੰਡ ਵਾਲੇ ਲੋਕਾਂ ਨਾਲ ਮਿਲ ਕੇ ਤਾਰੇ ਨੂੰ ਘੇਰਾ ਕਿਉਂ ਨਹੀਂ ਪਾਉਂਦੇ। ਜਦੋਂ ਪੇਸ਼ ਨਾ ਹੀ ਹੋਇਆ ਤਦ ਮਾਲ ਅਸਬਾਬ ਤੇ ਟਰੈਕਟਰ ਖਿੱਚ ਕੇ ਥਾਣੇ ਲੈ ਗਏ। ਮਾਲ ਜ਼ਬਤੇ ਵਿੱਚ ਸਿਪਾਹੀ ਸਤਵੰਤ ਸਭ ਤੋਂ ਮੋਹਰੀ ਰਿਹਾ ਸੀ। ਉਸ ਦੂਜੇ ਜ਼ਿਲ੍ਹੇ ਵਿੱਚ ਪਿੰਡ ਨੇੜੇ ਹੋਣ ਕਾਰਨ ਆਪਣੀ ਇਸ ਸਬ ਪੋਸਟ ਉੱਤੇ ਬਦਲੀ ਕਰਵਾ ਲਈ ਸੀ। ਉਹ ਸ਼ਾਮ ਨੂੰ ਘੁੱਟ ਪੀ ਕੇ ਪਿੰਡ ਵਿੱਚ ਖੁਸਰੇ ਸਾਨ੍ਹ ਵਾਂਗ ਗੇੜਾ ਕੱਢਦਾ। ਉਸ ਦੇ ਨਾਰੇ ਬਦਮਾਸ਼ ਨਾਲ ਲੰਡੇ ਨੂੰ ਮੀਣਾ ਉੱਡ ਕੇ ਮਿਲਣ ਵਾਂਗ ਛੇਤੀ ਹੀ ਯਾਰੀ ਪੈ ਗਈ। ਨਾਰਾ ਸਤਵੰਤ ਸਿਪਾਹੀ ਨੂੰ ਨਾਲ ਲੈ ਕੇ ਚਮਾਰਾਂ ਵਿਹੜੇ ਮੁੜ ਗੇੜਾ ਮਾਰਨ ਲੱਗ ਪਿਆ। ਮੱਘਰ ਨੇ ਇੱਕ ਵਾਰ ਅਜਿਹਾ ਪਿੰਡ ਛੱਡਿਆ ਕਿ ਮੁੜ ਵਾਪਸ ਹੀ ਨਾ ਆਇਆ। ਉਹਦੀ ਖੇਤ ਮਜ਼ਦੂਰ ਸਭਾ ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ ਵਾਂਗ ਖੁਰ ਗਈ। ਇੱਕ ਦਿਨ ਚਮਾਰਾਂ ਦੇ ਵਿਹੜੇ ਮੰਗਣਾ ਸੀ। ਲਾਊਡ ਸਪੀਕਰ ਤੋਂ ਪੰਜਾਬੀ ਦੇ ਗੰਦੇ ਰਿਕਾਰਡ ਵੱਜ ਰਹੇ ਸਨ। ਸਤਵੰਤ ਨੇ ਨਾਰੇ ਨੂੰ ਵੰਗਾਰਿਆ, ਅੱਜ ਤਾਂ ਮਰੇ ਜਾਂਦੇ ਹਾਂ, ਕਿਤੋਂ ਪੀਣ ਦਾ ਪ੍ਰਬੰਧ ਕਰ। ਲੈ ਬੋਤਲ, ਦੋ ਬੋਤਲਾਂ ਤਾਂ ਵੱਟ ਤੇ ਪਈਆਂ ਏ, ਤੂੰ ਆ ਸਹੀ, ਬੱਸ ਚੁੱਕ ਹੀ ਲਿਆਉਣੀਆਂ ਏ। ਨਾਰੇ ਨੇ ਚੁਟਕੀ ਨਾਲ ਸੜਾਕਾ ਵੀ ਮਾਰਿਆ। ਓਏ ਕਿੱਥੋਂ? ਸਤਵੰਤ ਸਾਰਾ ਹੀ ਮੂੰਹ ਅੱਡ ਖਲੋਤਾ। ਚਮਾਰਾਂ ਦੇ ਐ ਮੰਗਣਾ ਤੇ ਉਹ ਲਾਊਡ ਸਪੀਕਰ ਵਜਾ ਰਿਹਾ ਬਿਨਾਂ ਮਨਜ਼ੂਰੀ, ਨਾਲੇ ਸਾਲੇ ਦਬਕਾ ਸ਼ਬਕਾ ਘੱਟ ਮੰਨਦੇ ਆ। ਉਹ ਲੰਮੀਆਂ ਕਦਮਾਂ ਭਰ ਕੇ ਵਿਹੜੇ ਆ ਗਏ। ਸਤਵੰਤ ਨੇ ਬੈਂਤ ਦਾ ਡੰਡਾ ਆਪਣੀ ਹੀ ਪਿੰਜਣੀ ਉੱਤੇ ਠਕੋਰਦਿਆਂ ਜਵੇ ਨਾਲ ਪੁਕਾਰਿਆ, ਓਏ ਆਹ ਲਾਊਡ ਸਪੀਕਰ ਕਿਹਦੇ ਵੱਜ ਰਿਹਾ ਏ? ਜਨਾਬ, ਲਾਲ ਕੇ ਮੰਗਣਾ ਏ, ਕਿਸੇ ਲੰਘਦੇ ਨੇ ਸੁਭਾਵਿਕ ਉੱਤਰ ਦਿੱਤਾ। ਠਹਿਰ ਓਏ, ਸਤਵੰਤ ਨੇ ਨਵਾਂ ਫੁੰਕਾਰਾ ਮਾਰਿਆ, ਜਿਹਦੇ ਸਪੀਕਰ ਵੱਜਦਾ ਏ ਤੇ ਸਪੀਕਰ ਵਾਲੇ ਨੂੰ ਬਾਹਰ ਲੈ ਕੇ ਆ ਫਟਾਫਟ। ਸਿਪਾਹੀ ਨੇ ਲੰਘਦੇ ਭਲੇ ਲੋਕਾਂ ਨੂੰ ਐਵੇਂ ਡਾਂਟ ਦਿੱਤਾ। ਨਾਰਾ ਉਸ ਥਾਂ ਨੂੰ ਘੂਰ ਰਿਹਾ ਸੀ ਜਿੱਥੇ ਉਸ ਨੂੰ ਮੱਘਰ ਤੇ ਤਾਰੇ ਨੇ ਮੂਧਾ ਸੁੱਟਿਆ ਸੀ। ਸਤਵੰਤ ਨੂੰ ਆਪਣੀ ਥਾਂ ਅਚਬੀ ਲੱਗੀ ਹੋਈ ਸੀ। ਥੋੜ੍ਹੇ ਚਿਰ ਪਿੱਛੋਂ ਮੰਗਣੇ ਵਾਲਾ ਬਾਹਰ ਆ ਗਿਆ। ਦੱਸੋ ਮਹਾਰਾਜ। ਆਉਣ ਵਾਲੇ ਨੇ ਹੱਥ ਜੋੜੇ ਹੋਏ ਸਨ ਤੇ ਰੰਗ ਵਿੱਚ ਭੰਗ ਪੈ ਜਾਣ ਦੇ ਡਰੋਂ ਉਹ ਤੜਕੀ ਜਾ ਰਿਹਾ ਸੀ। ਇਹ ਲਾਊਡ ਸਪੀਕਰ ਆਪਣਾ ਲੱਗਦਾ ਕਿਉਂ ਵਜਾਇਆ ਏ? ਇਹਦੀ ਮਨਜ਼ੂਰੀ ਕਿੱਥੇ ਹੈ? ਮਾਪਿਓ ਮੰਗਣਾ ਕਰਕੇ ਥੋੜ੍ਹੀ ਰੌਣਕ ਕਰ ਲਈਏ ਤੁਹਾਡੀ ਮਿਹਰਬਾਨੀ ਨਾਲ। ਮੰਗਣਾ ਤੁਹਾਡਾ ਏ, ਸਾਡੇ ਤਾਂ ਨਹੀਂ। ਮਨਜ਼ੂਰੀ ਕਿੱਥੇ ਹੈ? ਸਿਪਾਹੀ ਨੇ ਮੂੰਹ ਨਾਲ ਅੱਖਾਂ ਵੀ ਅੱਡ ਲਈਆਂ। ਹਜ਼ੂਰ, ਉਹ ਤਾਂ ਹੈ ਨਹੀਂ। ਸਪੀਕਰਾਂ ਵਾਲੇ ਨੇ ਹੱਥ ਜੋੜਦਿਆਂ ਸਲਾਹ ਆਖੀ, ਮਿਹਰਬਾਨੀ ਕਰੋ, ਗਰੀਬ ਆਦਮੀ ਆ। ਸੁੱਕੀ ਮਿਹਰਬਾਨੀ ਨੂੰ ਅਸੀਂ ਕੀ ਕਰੀਏ? ਸਪੀਕਰ ਲਾਉਣ ਵਾਲੇ ਗਰੀਬ ਆਦਮੀ ਹੁੰਦੇ ਆ। ਸਤਵੰਤ ਨੇ ਭੁੱਖੀ ਨੀਅਤ ਜ਼ਾਹਰ ਕਰ ਦਿੱਤੀ। ਤੁਸੀਂ ਤਾਂ ਰੌਣਕਾਂ ਲਾਓ, ਅਸੀਂ ਪਾਣੀ ਵੱਲੋਂ ਵੀ ਤਿਹਾਏ ਮਰੀਏ। ਮਹਾਰਾਜ, ਸੁੱਖੀ ਸਾਂਦੇ ਤੁਸੀਂ ਤਿਹਾਏ ਕਿਉਂ ਮਰੋ? ਘਰ ਵਾਲੇ ਨੇ ਰਸ ਆਉਂਦਾ ਕੰਮ ਵੇਖ ਕੇ ਥਾਂਏ ਘੁੱਗੀ ਨੱਪ ਲਈ। ਜਾ ਨੇਕੋ, ਭੱਜ ਕੇ ਬੋਤਲ ਲਿਆ ਚੁੱਕ ਕੇ। ਮੁੰਡਾ ਪੈਰ ਤੋਂ ਹੀ ਘਰ ਨੂੰ ਭੱਜ ਗਿਆ। ਉਹ ਇੱਕ ਬੋਤਲ ਨੂੰ ਕੀ ਕਰੀਏ, ਅਸੀਂ ਤਾਂ ਚੌਂਕੀ ਵਿੱਚ 6 ਸਿਪਾਹੀ ਹਾਂ। ਸਤਵੰਤ ਦਾ ਮਤਲਬ ਸੀ ਘੱਟੋ ਘੱਟ 2 ਬੋਤਲਾਂ ਤਾਂ ਜ਼ਰੂਰ ਦਿਓ। ਮਿਹਰਬਾਨੀ ਕਰੋ, ਕਦੇ ਫੇਰ ਖੁਸ਼ ਕਰ ਦਿਆਂਗੇ। ਘਰ ਵਾਲੇ ਨੇ ਜੋੜੇ ਹੱਥਾਂ ਨੂੰ ਵਾਰ-ਵਾਰ ਮੱਥੇ ਨੂੰ ਲਾਇਆ।
ਸਤਵੰਤ ਤੇ ਨਾਰੇ ਨੇ ਵਿਹੜੇ ਦੇ ਦੁਕਾਨਦਾਰ ਦੀਆਂ ਸੋਡੇ ਦੀਆਂ ਬੋਤਲਾਂ ਚੁੱਕ ਲਈਆਂ ਤੇ ਦੁਕਾਨ ਉੱਤੇ ਹੀ ਪਊਆ ਪਊਆ ਚੜ੍ਹਾ ਲਈ। ਬਾਕੀ ਬੋਤਲ ਨਾਰੇ ਨੇ ਡੱਬ ਵਿੱਚ ਤੁੰਨ ਲਈ। ਅੱਧੀ ਬੋਤਲ ਪੀ ਕੇ ਉਹ ਦੋਵੇਂ ਵਾਹਵਾ ਕਰਾਰ ਵਿੱਚ ਹੋ ਗਏ। ਅੱਜ ਫਿਰ ਦਾਣੇ ਦੇ ਦਰਸ਼ਨ ਪਵਾਵਾਂ। ਨਾਰੇ ਨੇ ਸਤਵੰਤ ਦੇ ਨਸ਼ੇ ਨੂੰ ਕੂਹਣੀ ਮਾਰੀ। ਕੌਣ? ਨਾਰੇ ਨੂੰ ਮੁਸ਼ਕਣੀਆਂ ਹੱਸਦਾ ਵੇਖ ਕੇ ਸਤਵੰਤ ਦੀਆਂ ਲਾਲਾਂ ਡਿੱਗ ਪਈਆਂ। ਨਾਰੂ, ਫੇਰ ਤਾਂ ਤੈਨੂੰ ਮਲੇਰਕੋਟਲੇ ਵਾਲਾ ਪੀਰ ਮੰਨ ਜਾਈਏ। ਉਸ ਦੀ ਬੇਹਿਆਈ ਆਪਣੇ ਜੁੰਡੇਦਾਰ ਨੂੰ ਅੱਖ ਵੀ ਮਾਰ ਗਈ। ਉਹ ਤੇਰੇ ਫੌਜਦਾਰੀ ਕੇਸ ਵਾਲਾ ਤਾਰਾ ਜਿਹਦਾ ਮਾਲ ਕੁਰਕਿਆ ਸੀ? ਮੈਂ ਤਾਂ ਨਹੀਂ ਜਾਣਦਾ। ਘਰ ਉਹ ਸਾਹਮਣੇ ਹੈ। ਉਹ ਤਾਂ ਮੈਂ ਜਾਣਦਾ। ਇੰਨਾ ਕਹਿ ਕੇ ਨਾਰਾ ਸਿੱਧਾ ਨਿਕਲ ਗਿਆ। ਨਾਰਾ ਤਾਰੇ ਤੋਂ ਬਦਲਾ ਲੈਣ ਲਈ ਨੀਚ ਢੰਗਾਂ ਉੱਤੇ ਆ ਗਿਆ ਸੀ। ਸਾਹਮਣੇ ਮੱਥਾ ਲਾਉਣ ਜੋਗਾ ਹੋ ਰਿਹਾ ਨਹੀਂ ਸੀ। ਸਤਵੰਤ ਨੇ ਧੜਕਣ ਨੂੰ ਹੱਥ ਰੱਖ ਕੇ ਸੰਭਾਲਿਆ, ਖੰਗੂਰਿਆ ਤੇ ਘਰ ਅੰਦਰ ਵੜਦਿਆਂ ਦਬਕਾੜੇ ਵਾਲੀ ਆਵਾਜ਼ ਨਾਲ ਪੁਕਾਰਿਆ, ਕੋਈ ਘਰ ਹੈ? ਸੁਰਜੀਤ ਆਟਾ ਛਾਣਦੀ ਵਿੱਚੇ ਛੱਡ ਕੇ ਵਿਹੜੇ ਵਿੱਚ ਆ ਗਈ। ਸਤਵੰਤ ਵੀ ਬੈਂਤ ਘੁਮਾਉਂਦਿਆਂ ਭਰੀਆਂ ਕਦਮਾਂ ਨਾਲ ਕੋਲ ਆ ਗਿਆ। ਤੇਰਾ ਨਾਂ? ਉਹ ਸੌਂਕਾ ਭਰਿਆ। ਕਾਸ਼। ਸੁਰਜੀਤ ਨੇ ਸ਼ਰਾਬ ਦੀ ਬੋ ਤੋਂ ਨਾਸਾਂ ਸੁਕੋੜੀਆਂ, ਥਾਬੜੀਆਂ ਅੱਖਾਂ ਤੋਂ ਡਰ ਮਹਿਸੂਸ ਕੀਤਾ। ਤੂੰ ਕੌਣ ਏ ਮੇਰਾ ਨਾਂ ਪੁੱਛਣ ਵਾਲਾ? ਭਲੀ ਭਾਤ ਨਾਲ ਇੱਥੋਂ ਤੁਰ ਜਾ, ਨਹੀਂ ਖੌਂਸੜੇ ਖਾਏਂਗਾ, ਸ਼ਰਾਬੀ ਕਿਤੋਂ ਦਾ। ਕੁੜੀ ਨੇ ਥਿੜਕਦੇ ਬੋਲਾਂ ਨਾਲ ਸਪਾਟੇ ਦੀ ਭੁਗਤ ਸਵਾਰ ਦਿੱਤੀ। ਬੱਕਰੀ ਵਾਂਗ ਮਿਣ-ਮਿਣ ਕਰਨਾ ਉਸ ਨੂੰ ਚੰਗਾ ਨਹੀਂ ਲੱਗਾ ਸੀ। ਖਸਮ ਫੌਜਦਾਰੀਆਂ ਕਰੇ, ਡਾਕੇ ਮਾਰੇ, ਮਾਲ ਤੂੰ ਸਾਂਭੇ, ਮੈਂ ਇੱਥੋਂ ਤੁਰ ਜਾਵਾਂ। ਸਤਵੰਤ ਨੇ ਨਸ਼ੇ ਦੇ ਜੋਸ਼ ਦਬਣਾ ਹਤਕ ਸਮਝੀ। ਉਹਨੂੰ ਫੜੋ, ਜੋ ਮਰਜ਼ੀ ਕਰੋ। ਕੱਲੀ ਕਾਰੀ ਜਨਾਨੀ ਦੇ ਘਰ ਆਉਣ ਦਾ ਤੇਰਾ ਮਤਲਬ ਕੀ ਹੈ, ਸ਼ਰਾਬੀ ਦਾ? ਸੁਰਜੀਤ ਚਾਰੇ ਚੁੱਕ ਕੇ ਪੈ ਗਈ। ਇੱਕ ਪਲ ਲਈ ਸਤਵੰਤ ਉਹਦੇ ਉੱਚੀ ਉੱਚੀ ਬੋਲ ਕੇ ਰੌਲਾ ਪਾਉਣ ਤੋਂ ਡਰ ਗਿਆ। ਉਹ ਬਿਨਾਂ ਵਰਦੀ ਤੋਂ ਆਇਆ ਸੀ। ਕੋਈ ਨੰਬਰਦਾਰ ਅਥਵਾ ਪੰਚ ਸਰਪੰਚ ਵੀ ਨਾਲ ਨਹੀਂ ਸੀ। ਉਸ ਨੂੰ ਆਪਣੀ ਕਾਨੂੰਨੀ ਗਲਤੀ ਦਾ ਅਹਿਸਾਸ ਹੋ ਗਿਆ। ਭਾਵੇਂ ਅਜਿਹੀਆਂ ਬੇਨੇਮੀਆਂ ਉਹ ਦਾੜ੍ਹੀ ਵਿੱਚੋਂ 100 ਵਾਰ ਕਰਦਾ ਸੀ। ਅੱਛਾ, ਤੈਨੂੰ ਅੱਜ ਹੀ ਸੱਦ ਕੇ ਥਾਣੇ ਗੱਲ ਕਰਾਂਗੇ। ਮੇਰਾ ਨਾਂ ਵੀ ਸਤਵੰਤ ਹੈ। ਹੋਛਾ ਪਿਆ ਸਿਪਾਹੀ ਆਪਣਾ ਰੋਅਬ ਕਾਇਮ ਰੱਖਣ ਲਈ ਅਵਾ ਤਵਾ ਬੋਲ ਪਿਆ। ਉਸ ਕੰਨ ਲਪੇਟ ਕੇ ਉੱਥੋਂ ਖਿਸਕਣ ਦੀ ਕੀਤੀ, ਕਿਉਂਕਿ ਜਨਾਨੀ ਕਿਵੇਂ ਵੀ ਜਰਕੀ ਨਹੀਂ ਸੀ। ਸੁਰਜੀਤ ਨੂੰ ਵਿਹੜੇ ਵਿੱਚ ਖਲੋਤੇ ਨੂੰ ਹੀ ਘੇਰ ਆ ਗਈ। ਅੜਿਆ, ਇਹਨਾਂ ਔਂਤਰਿਆਂ ਦਾ ਕੀ ਏ? ਪੁਲਿਸ ਪਹਿਲਾਂ ਵੀ ਛਾਪੇ ਮਾਰਨ ਤੇ ਘਰ ਦੀ ਤਲਾਸ਼ੀ ਲੈਣ ਲਈ ਆਉਂਦੀ ਰਹੀ ਏ, ਪਰ ਇਸ ਤਰ੍ਹਾਂ ਦੀਆਂ ਨੀਚ ਗੱਲਾਂ ਮੈਨੂੰ ਕਿਸੇ ਨਹੀਂ ਆਖੀਆਂ। ਉਹਦਾ ਅੰਦਰ ਕੰਬੀ ਜਾ ਰਿਹਾ ਸੀ। ਸਤਵੰਤ ਦੀਆਂ ਅੱਖਾਂ ਵਿੱਚ ਉਹ ਤੱਤੇ ਤੋੜ ਦੇ ਦੇਣਾ ਚਾਹੁੰਦੀ ਸੀ। ਖੂਬਸੂਰਤ ਜਨਾਨੀ ਸ਼ਰਾਬੀ ਸਤਵੰਤ ਦੀਆਂ ਨਸ਼ਈ ਨਜ਼ਰਾਂ ਵਿੱਚ ਚੜ੍ਹ ਗਈ ਸੀ। ਜਿਵੇਂ ਉਹ ਚਾਹੁੰਦਾ ਸੀ, ਇੰਚਾਰਜ ASI ਨੇ ਉਸ ਦੀ ਮੰਨੀ ਨਾ। ਨਾਰੇ ਦੀ ਮਦਦ ਨਾਲ ਪਿਸਤੌਲ ਲੈ ਕੇ ਉਸ ਰਾਤ ਨੂੰ ਸੁਰਜੀਤ ਕੋਲ ਜਾਣ ਦਾ ਮਨ ਬਣਾ ਲਿਆ। ਨਾਰੇ ਨੇ ਬਾਹਰ ਗਲੀ ਵਿੱਚ ਪੌੜੀ ਲਾ ਦਿੱਤੀ। ਭਾਦੋਂ ਦੀ ਰੁੱਤ ਵਿੱਚ ਵੀ ਵੱਟ ਮਰੋੜ, ਮੱਛਰ ਦੇ ਵਰੋਲਿਆਂ ਦੀ ਕਾਟ ਲੋਕਾਂ ਨੂੰ ਅਲਾਣੇ ਮੰਜਿਆਂ ਉੱਤੇ ਪਿੱਠ ਰਗੜਨ ਲਈ ਮਜਬੂਰ ਕਰ ਰਹੀ ਸੀ। ਜਦੋਂ ਸਤਵੰਤ ਦਲਾਨ ਦੀ ਛੱਤ ਉੱਤੇ ਆਇਆ, ਗੁਆਂਢੀਆਂ ਦੇ ਕੁੱਤੇ ਨੇ ਕੰਨ ਫੜਕਦਿਆਂ ਭੌਂਕਣਾ ਸ਼ੁਰੂ ਕਰ ਦਿੱਤਾ। ਦਲਾਨ ਨਾਲ ਉਤਰਦੀਆਂ ਪੱਕੀਆਂ ਪੌੜੀਆਂ ਦੇ ਉਹ ਅੱਧ ਵਿੱਚ ਵੀ ਆਇਆ ਸੀ ਜਦੋਂ ਸੁਰਜੀਤ ਨੇ ਸਿਰਹਾਣੇ ਪਈ ਸਲੰਗ ਚੁੱਕਦਿਆਂ ਚੋਰ ਚੋਰ ਦਾ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਲੋਕਾਂ ਆਏ ਆਏ ਤੇ ਜਾਵੇ ਨਾ ਫੜ ਲਓ ਦੇ ਜਵਾਬੀ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਸਤਵੰਤ ਦਾ ਨਸ਼ਾ ਉਹਦੇ ਨੱਠਣ ਤੋਂ ਪਹਿਲਾਂ ਹਰਨ ਸਿਉਂ ਹੋ ਗਿਆ। ਸੁਰਜੀਤ ਦੇ ਗੁਆਂਢੀ ਨੇ ਭੱਜੇ ਜਾਂਦੇ ਚੋਰ ਨੂੰ ਦਲਾਨ ਦੀ ਛੱਤ ਉੱਤੇ ਵੇਖ ਲਿਆ। ਨਾਰਾ ਹੋਰ ਵੀ ਬੁਜ਼ਦਿਲ ਨਿਕਲਿਆ। ਉਹ ਪੌੜੀ ਚੁੱਕ ਕੇ ਇੱਕ ਵਾੜੇ ਵਿੱਚ ਜਾ ਲੁਕਿਆ ਸੀ। ਸਤਵੰਤ ਨੇ ਉਸ ਨੂੰ ਆਖਿਆ ਸੀ, ਮੈਂ ਆਪੇ ਦਲਾਨ ਦਾ ਬਾਰ ਖੋਲ੍ਹ ਕੇ ਆ ਜਾਵਾਂਗਾ, ਤੂੰ ਪੌੜੀ ਲੈ ਜਾਵੀਂ। ਰਾਹ ਵਿੱਚ ਪੌੜੀ ਲੱਗੀ ਵੇਖ ਕੇ ਕੋਈ ਰੌਲਾ ਪਾ ਸਕਦਾ ਸੀ। ਪੌੜੀ ਚੁੱਕੀ ਵੇਖ ਕੇ ਸਤਵੰਤ ਇੱਕ ਪਲ ਲਈ ਝਿਜਕਿਆ, ਹੁਣ ਕੀ ਕਰਾਂ? ਸੋਚਾਂ ਦੀਆਂ ਮਸ਼ਾਲਾਂ ਵਿੱਚ ਤੇਲ ਗਾਲਣ ਦਾ ਮੌਕਾ ਨਹੀਂ ਸੀ। ਲੋਕ ਤਾਂ ਉੱਠ ਖਲੋਤੇ ਸਨ। ਉਸ ਦਲਾਨ ਦੇ ਬਨੇਰੇ ਨੂੰ ਹੱਥ ਪਾ ਕੇ ਲਮਕਦਿਆਂ ਗਲੀ ਵਿੱਚ ਛਾਲ ਮਾਰ ਦਿੱਤੀ। ਛਾਲ ਮਾਰਨ ਸਮੇਂ ਬਨੇਰੇ ਦੀ ਗਾਰੇ ਨਾਲ ਲੱਗੀ ਇੱਟ ਪੁੱਟੀ ਗਈ। ਉਹ ਪੈਰਾਂ ਭਾਰ ਡਿੱਗ ਕੇ ਪਿੱਠ ਪਰਨੇ ਗਲੀ ਵਿੱਚ ਚੌਫਾਲ ਜਾ ਪਿਆ। ਉਹਦੇ ਸੱਜੇ ਪੈਰ ਨੂੰ ਮੋਚ ਆ ਗਈ। ਉਸ ਦਾ ਪਿਸਤੌਲ ਲੱਕ ਦੇ ਬੰਨ ਵਿੱਚੋਂ ਨਿਕਲ ਕੇ ਡਿੱਗ ਪਿਆ। ਕਾਹਲੀ ਦੇ ਤੱਤੇ ਤਾਅ ਭੱਜਦਿਆਂ ਉਸ ਨੂੰ ਡਿੱਗੇ ਪਿਸਤੌਲ। ਧੰਨਵਾਦ ਜੀ। ਭਾਗ 30 ਦਾ ਅਗਲਾ ਹਿੱਸਾ ਅਗਲੀ ਵੀਡੀਓ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਇਸ ਨਾਵਲ ਲਈ ਆਪਣੇ ਵਿਚਾਰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।